ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਬੈਂਕ ਨੇ ਨਿਭਾਇਆ ਵਾਅਦਾ, ਪੀੜਤਾਂ ਦੇ ਖਾਤਿਆਂ 'ਚ ਟ੍ਰਾਂਸਫਰ ਕੀਤੀ ਚੌਵੀ ਲੱਖ ਰੁਪਏ ਦੀ ਰਕਮ। ਕਰੀਬ ਇੱਕ ਇੱਕ ਕਰੀਬ ਮਹੀਨਾ ਪਹਿਲਾਂ ਭਾਰਤੀ State Bank India branch Sadiq ਦੇ ਕਲਰਕ ਵੱਲੋਂ ਕੀਤੇ ਗਏ ਕਰੋੜਾਂ ਰੁਪਏ ਦੇ ਘਪਲੇ ਵਿੱਚ ਬੈਂਕ ਅਧਿਕਾਰੀਆਂ ਵੱਲੋਂ ਆਪਣੇ ਆਪਣੇ ਕੀਤੇ ਦਾਅਵੇ ਨੂੰ ਪੂਰਾ ਕਰਦੇ ਹੋਏ ਕਰੀਬ ਚੌਵੀ ਲੱਖ ਰੁਪਏ ਦੀ ਰਾਸ਼ੀ ਪੀੜਤ ਛੇ ਪੀੜਤਾਂ ਲੋਕਾਂ ਦੇ ਖਾਤਿਆਂ ਵਿੱਚ ਅੱਜ ਟ੍ਰਾਂਸਫਰ ਕਰ ਦਿੱਤੀ ਗਈ ਹੈ। ਜ਼ਿਕਰਯੋਗ ਹੈ ਕਿ ਇਸ ਬੈਂਕ ਦਾ ਕਲਰਕ ਅਮਿਤ ਢਿੰਗੜਾ ਕਰੋੜਾਂ ਰੁਪਏ ਦਾ ਘਪਲਾ ਕਰਕੇ ਫਰਾਰ ਹੋ ਗਿਆ ਹੈ। ਲੋਕਾਂ ਨੂੰ ਪਤਾ ਲੱਗਣ ਤੇ ਹੜਕੰਪ ਮਚ ਗਿਆ ਹੈ ਤੇ ਕਿਰਤੀ ਕਿਸਾਨ ਯੂਨੀਅਨ ਨੇ ਬੈਂਕ ਮੂਹਰੇ ਧਰਨਾ ਸ਼ੁਰੂ ਕਰ ਦਿੱਤਾ ਸੀ। ਲੋਕ ਰੋਹ ਨੂੰ ਦੇਖਦੇ ਹੋਏ ਬੈਂਕ ਅਧਿਕਾਰੀਆਂ ਨੇ ਧਰਨੇ ਦੌਰਾਨ ਲਿਖਤੀ ਦਾਅਵਾ ਕੀ ਦਾਅਵਾ ਕੀਤਾ ਸੀ ਕਿ ਜੋ ਘਪਲਾ ਹੋਇਆ ਹੈ ਉਹ ਬੈਂਕ ਨਾਲ ਹੋਇਆ ਹੈ ਤੇ ਅਸੀਂ ਅਠਾਰਾਂ ਅਗਸਤ ਤੋਂ ਪ ਤੋਂ ਰੁਪਈਏ ਲੋਕਾਂ ਨੂੰ ਦੇਣੇ ਸ਼ੁਰੂ ਕਰ ਦੇਵਾਂਗੇ। ਬੈਂਕ ਦੇ ਆਰ ਐਮ ਪ੍ਰਵੀਨ ਸੋਨੀ ਨੇ ਦੱਸਿਆ ਕਿ ਲਿਖਤੀ ਕਾਰਵਾਈ ਮੁਕੰਮਲ ਕਰਕੇ ਰੁਪਈਏ ਵੀਰਪਾਲ ਕੌਰ ਬੀਹਲੇਵਾਲ, ਜਲੰਧਰ ਸਿੰਘ ਕੌਣੀ, ਗੁਰਚਰਨ ਸਿੰਘ ਬੀਹਲੇਵਾਲ, ਬਲਜਿੰਦਰ ਕੌਰ ਬੀਹਲੇਵਾਲ, ਨਿਸ਼ਾਨ ਸਿੰਘ ਨਿਸ਼ਾਨ ਸਿੰਘ ਚੱਕ, ਜਮੀਤ ਸਿੰਘ ਵਾਲਾ ਵਾਲਾ, ਅਮਨਦੀਪ ਕੌਰ ਵਾਸੀ ਸਾਦਿਕ ਦੇ ਖਾਤਿਆਂ ਵਿੱਚ ਕਰੀਬ ਚੌਵੀ ਲੱਖ ਰੁਪਏ ਦੀ ਰਕਮ ਟ੍ਰਾਂਸਫਰ ਕੀਤੀ ਜਾ ਰਹੀ ਹੈ। ਬੈਂਕ ਨੇ ਗਾਹਕਾਂ ਦੀ ਮੁਸ਼ਕਲ ਨੂੰ ਦੇਖਦਿਆਂ ਇੱਕ ਪ੍ਰਤੀਸ਼ਤ ਵੱਧ ਵਿਆਜ ਸਮੇਤ ਇੱਕ ਰਕਮ ਵਾਪਸ ਕੀਤੀ ਹੈ। ਬਾਕੀ ਦਰਖਾਸਤਾਂ ਦਾ ਕੰਮ ਵੀ ਨੱਬੇ ਦਿਨਾਂ ਦੇ ਅੰਦਰ ਮੁਕੰਮਲ ਕਰ ਲਿਆ ਜਾਵੇਗਾ। ਕਿਰਤੀ ਕਿਸਾਨ ਯੂਨੀਅਨ ਦੇ ਸੂਬਾ ਸਕੱਤਰ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਨੇ ਹੁਣ ਤੱਕ ਦੀ ਬੈਂਕ ਅਧਿਕਾਰੀਆਂ ਦੀ ਕਾਰਵਾਈ ਤੇ ਸੰਤੁਸ਼ਟੀ ਦਾ ਪ੍ਰਗਟਾਵਾ ਕਰਦਿਆਂ ਪੀੜਤ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਹੈ ਕਿ ਉਹਨਾਂ ਦਾ ਇੱਕ ਇੱਕ ਰੁਪਈਆ ਵਾਪਸ ਕਰਾਉਣ ਤੱਕ ਉਹਨਾਂ ਦੇ ਨਾਲ ਹਨ। ਜਿੱਥੇ ਜ਼ਿਕਰਯੋਗ ਹੈ ਕਿ ਥਾਣਾ ਮੁਖੀ ਨਵਦੀਪ ਸਿੰਘ ਭੱਟੀ ਨੇ ਉਹਨਾਂ ਦੀ ਟੀਮ ਸਦਕਾ ਬਹੁਤ ਕਰੋੜੀ ਘਪਲੇ ਨਾਲ ਸੰਬੰਧਿਤ ਹੁਣ ਤੱਕ ਤਿੰਨ ਗ੍ਰਿਫਤਾਰੀ ਹੋ ਗ੍ਰਿਫਤਾਰੀਆਂ ਹੋ ਚੁੱਕੀਆਂ ਹਨ ਤੇ ਉਹਨਾਂ ਨੂੰ ਜੇਲ੍ਹ ਭੇਜਿਆ ਜਾ ਚੁੱਕਾ ਹੈ, ਜਿਸ ਵਿੱਚ ਸਰਗਨਾ ਅਮਿਤ ਢਿੰਗੜਾ, ਉਸ ਦੀ ਪਤਨੀ ਰੁਪਿੰਦਰ ਕੌਰ ਅਤੇ ਅਮਿਤ ਦਾ ਸਾਥੀ ਅਭਿਸ਼ੇਕ ਗੁਪਤਾ ਸ਼ਾਮਲ ਹਨ, ਜਦੋਂ ਕਿ ਹੋਰ ਕਥਿਤ ਦੋਸ਼ੀਆਂ ਦੀ ਤਲਾਸ਼ ਜਾਰੀ ਹੈ। ਹੁਣ ਤੱਕ ਪੁਲਿਸ ਨੂੰ ਕਰੀਬ ਚਾਰ ਕਰੋੜ ਰੁਪਏ ਦੀ ਚੱਲ ਅਚਲ ਜਾਇਦਾਦ ਤੋਂ ਇਲਾਵਾ ਦਸ ਤੋਲੇ ਸੋਨਾ ਅਤੇ ਇੱਕ ਮੁਲਜ਼ਮ ਦੇ ਖਾਤੇ ਵਿੱਚ ਕਰੀਬ ਦਸ ਲੱਖ ਰੁਪਏ ਮਿਲੇ ਹਨ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।